ਕਾਰਪੋਰੇਸ਼ਨ ਦੇ ਨਵ-ਨਿਯੁਕਤ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨੇ ਸੋਮਵਾਰ ਨੂੰ ਕਾਰਪੋਰੇਸ਼ਨ ਦਾ ਚਾਰਜ ਸੰਭਾਲਿਆ। Fastway Amritsar khabarnama ਨਾਲ ਗੱਲਬਾਤ ਕਰਦਿਆਂ ਬਿਕਰਮਜੀਤ ਸਿੰਘ ਸ਼ੇਰਗਿੱਲ ਨੇ ਕਿਹਾ ਕਿ ਉਹ ਗੁਰੂ ਨਗਰੀ ਅੰਮ੍ਰਿਤਸਰ ਦੀ ਸੇਵਾ ਕਰਨ ਦਾ ਮੌਕਾ ਮਿਲਣਾ ਬਹੁਤ ਵੱਡਾ ਸੁਭਾਗ ਹੈ। ਆਈਏਐਸ ਅਧਿਕਾਰੀ ਬਿਕਰਮਜੀਤ ਸਿੰਘ ਸ਼ੇਰਗਿੱਲ ਸਥਾਨਕ ਸੰਸਥਾ ਵਿਭਾਗ ਤੋਂ ਜਾਣੂ ਹਨ। ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਇੱਕੀ ਤੱਕ ਬਠਿੰਡਾ ਨਗਰ ਨਿਗਮ ਵਿੱਚ ਨਿਗਮ ਕਮਿਸ਼ਨਰ ਵਜੋਂ ਕੰਮ ਕੀਤਾ। ਬਿਕਰਮਜੀਤ ਸਿੰਘ ਸ਼ੇਰਗਿੱਲ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕਰਨ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਨਗਰ ਨਿਗਮ ਵਿੱਚ ਕੰਮ ਕਰਨ ਦਾ ਮੌਕਾ ਖਾਸ ਮਿਲਿਆ ਹੈ। ਹੁਣ ਆਖਿਆ ਕਿ ਜੋ ਵੀ ਨਗਰ ਨਿਗਮ ਅੰਮ੍ਰਿਤਸਰ ਵਿੱਚ ਚੁਣੌਤੀਆਂ ਹਨ, ਬਤੌਰ ਡਟ ਕੇ ਮੁਕਾਬਲਾ ਕਰਨਗੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਯਕੀਨੀ ਬਣਾਇਆ ਜਾਵੇਗਾ ਕਿ ਅਧਿਕਾਰੀ ਆਪਣੀ ਡਿਊਟੀ ਸਮੇਂ ਸਿਰ ਕਰਨ।
ਅੰਮ੍ਰਿਤਸਰ ਨਾ ਸਿਰਫ ਬਹੁਤ ਵੱਡੀ ਇੱਕ ਕਾਰਪੋਰੇਸ਼ਨ ਹੈ ਇਨ ਟਰਮਸ ਆਫ ਏਰੀਆ, ਇਹ ਜਾਂ ਆਬਾਦੀ ਆਬਾਦੀ ਵੀ ਬਹੁਤ ਦੂਜੇ ਸ਼ਹਿਰਾਂ ਨਾਲੋਂ, ਪੰਜਾਬ ਦੇ ਆਮ ਸ਼ਹਿਰਾਂ ਨਾਲੋਂ ਜ਼ਿਆਦਾ ਹੈ ਅਤੇ ਏਰੀਆ ਵੀ ਆਮ ਸ਼ਹਿਰਾਂ ਨਾਲੋਂ ਜ਼ਿਆਦਾ ਹੈ। ਉਸ ਦੇ ਇਲਾਵਾ ਸਿੱਖ ਕੌਮ ਦੇ ਅਤੇ ਪੰਜਾਬੀਆਂ, ਪੂਰੇ ਪੰਜਾਬ ਲਈ, ਪੰਜਾਬ ਦੇ ਜਿਹੜੇ ਬੰਦੇ ਨੇ ਉਹਨਾਂ ਸਾਰਿਆਂ ਲਈ ਜਿਹੜਾ ਸਿਫਤੀ ਦਾ ਘਰ ਜਿਸ ਨੂੰ ਕਹਿੰਦੇ ਨੇ, ਉਹ ਸ਼੍ਰੀ ਹਰਿਮੰਦਰ ਸਾਹਿਬ ਇਸ ਸ਼ਹਿਰ 'ਚ ਸਿਚੁਏਟਿਡ ਨੇ, ਜਿੱਥੇ ਕਿ ਪ੍ਰੀਲਿਮਿਨਰੀ ਜਿੰਨੀ ਕੁ ਮੈਨੂੰ ਡੇਟਾ ਤੋਂ ਪਤਾ ਲੱਗਿਆ ਕਿ ਤਕਰੀਬਨ ਤਕਰੀਬਨ ਲੱਖ ਸਵਾ ਲੱਖ ਟੂਰਿਸਟ ਹਰ ਰੋਜ਼ ਦਾ ਆਉਂਦਾ। ਸੋ ਅਜਿਹੇ ਸ਼ਹਿਰ ਦੇ ਵਿੱਚ ਮੇਰਾ ਸਮਝਣਾ ਕਿ ਚੈਲੰਜਸ ਬਾਕੀ ਸ਼ਹਿਰਾਂ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਹੈ। ਮੇਰੀ ਕੋਸ਼ਿਸ਼ ਇਹ ਹੋਏਗੀ ਕਿ ਦੁਨੀਆ ਭਰ ਤੋਂ ਜਿਵੇਂ ਟੂਰਿਸਟ ਇੱਥੇ ਆਉਂਦਾ ਹੈ, ਤਾਂ ਇਹ ਦੁਨੀਆ ਦੇ ਜਿਹੜੇ ਬਹੁਤ ਸੋਹਣੇ ਅਤੇ ਸਾਫ਼ ਸ਼ਹਿਰ ਨੇ ਉਹਨਾਂ ਦੇ ਬਰਾਬਰ ਇਸ ਸ਼ਹਿਰ ਨੂੰ ਲੈ ਕੇ ਜਾਇਆ ਜਾਵੇ। ਸੋ ਇੱਕ ਵਨ ਪੁਆਇੰਟ ਏਜੰਡਾ ਇਹ ਹੋਏਗਾ, garbage clearing from the city, collection ਵੀ ਅਤੇ ਉਸ ਤੋਂ ਬਾਅਦ ਉਸ ਦੀ ਟਰਾਂਸਪੋਰਟੇਸ਼ਨ ਅਤੇ ਉਸ ਦੀ ਸੋਰਟਿੰਗ ਅਤੇ ਰੈਮੀਡੀਏਸ਼ਨ।
ਤੁਹਾਡੀ ਨਵੀਂ ਜੁਆਇਨਿੰਗ ਹੈ sir, first of all congrats again.
ਹਾਂਜੀ
ਔਰ ਸੈਕੰਡਲੀ ਸਰ, ਦੋ ਕੁਐਸਚਨਸ ਦੀ ਮੈਂ ਕਹਾਂਗਾ, ਰਾਦਰ ਰਿਕੁਐਸਟ ਹੋਣਗੀਆਂ ਮੇਰੇ ਵੱਲੋਂ।
ਜੀ ਜੀ ਜੀ
ਅਸੀਂ ਫਾਸਟ ਦੇ ਕਾਫੀ ਅ, ਲਗਾਤਾਰ ਦਿਖਾਦੇ ਪਏ ਹਾਂ regarding encroachments, garbage, rain water, ਮਤਲਬ ਜੋ ਬੇਸਿਕ ਦਿੱਕਤਾਂ ਆ ਰਹੀਆਂ ਪਬਲਿਕ ਨੂੰ, ਹੈ ਨਾ। ਆਲਮੋਸਟ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਕਵਰੇਜ ਹੁੰਦੀਆਂ ਨੇ ਔਰ ਮੈਂ ਆਪ ਹੀ ਉਹ ਕਵਰ ਕਰ ਰਿਹਾ ਕਾਫੀ। ਇਹਦੇ ਵਿੱਚ naturally you need time sir, ਠੀਕ ਹੈ ਨਾ? ਅਸੀਂ ਦਸ ਪੰਦਰਾਂ ਦਿਨ ਬਾਅਦ ਹੀ ਉਸ ਬਾਰੇ ਗੱਲ ਕਰਾਂਗੇ, ਬਟ ਜਿਹੜਾ ਪ੍ਰਾਇੋਰਟੀ ਰਹਿਣਗੀਆਂ ਸਰ, ਪ੍ਰਾਇੋਰਟੀ ਸਾਡੀ ਰਿਕੁਐਸਟ ਹੈ ਕਿ ਇਹ ਚੀਜ਼ਾਂ ਪ੍ਰਾਇੋਰਟੀ ਤੇ ਜ਼ਰੂਰ ਰਹਿਣ ਤੁਹਾਡੇ।
ਮੇਰਾ ਕੀ ਹੈ ਜੀ, I will through you and to you, ਦੋਨੋਂ ਚੀਜ਼ਾਂ ਤੁਹਾਨੂੰ ਮੇਰੀ ਰਿਕੁਐਸਟ ਇਹ ਹੈ ਕਿ ਕੰਮ ਕਰਨ ਦੀ ਇੱਛਾ ਸ਼ਕਤੀ ਤੇ ਨੀਅਤ 'ਚ ਕੋਈ ਖੋਟ ਨਹੀਂ ਹੋਏਗੀ। All right, but at the same time I cannot be everywhere. ਮੈਨੂੰ ਤੁਹਾਡੇ ਮਾਧਿਅਮ ਦੇ ਰਾਹੀਂ, ਪਬਲਿਕ ਦੇ ਮਾਧਿਅਮ ਦੇ ਰਾਹੀਂ ਤੁਸੀਂ ਦੱਸੋਗੇ ਵੇਅਰ ਇਸ਼ੂਜ਼ ਅਰਾਈਜ਼।
ਰਾਈਟ।
ਮੈਂ ਉਹ ਵੀ I will share I will share I will share. So ਜਿੱਥੇ ਅਗਰ ਇਸ ਤਰ੍ਹਾਂ ਦੇ ਕੋਈ ਹੁੰਦਾ ਹੈਗਾ where my intervention is required, it will be done. ਦੇਰ ਸਵੇਰ ਉਹ ਹੋ ਜ਼ਰੂਰ ਜਾਏਗਾ। ਜੋ ਰਿਸੋਰਸਸ ਕਾਰਪੋਰੇਸ਼ਨ ਦੇ ਕੋਲੇ ਹੈਗੇ ਨੇ, ਉਹ ਇੱਕ ਫੈਕਟ ਹੈ। ਉਹਨਾਂ ਰਿਸੋਰਸਸ ਦੀ ਪੂਰੀ ਵਰਤੋਂ ਹੋਏਗੀ। ਜਿਵੇਂ ਕਿ ਕਹਿ ਰਹੇ ਸੀਗੇ ਤੁਹਾਡੇ ਹੀ ਸਾਥੀ ਕਿ ਕੋਈ ਬਾਰਾਂ ਵਜੇ, ਇੱਕ ਵਜੇ ਚਲਾ ਜਾਂਦਾ। I am ਸ਼ੋਰ ਕਿ ਉਸ ਤਰ੍ਹਾਂ ਦੇ ਜਿਹੜੇ ਬੰਦੇ ਹੋਣਗੇ, ਬਹੁਤ ਘੱਟ ਹੋਣਗੇ, ਲੇਕਿਨ ਅਗਰ ਘੱਟ ਵੀ ਹੋਣਗੇ ਤਾਂ even that should not be there and that will not be there. I would request you ਕਿ ਇਹ ਇਸ਼ੂਜ਼ ਥਰੋ ਅਪ ਕਰਦੇ ਰਹਿਣਾ। I will try and resolve as many of them as I can. ਕਈ ਵਾਰੀ I will be available at all times and ਮੈਂ I am in the habit of taking calls at all times. ਮੈਂ ਇਹ ਅਜ਼ਿਊਮ ਕਰਦਾ ਕਿ ਜਿਹੜਾ ਬੰਦਾ ਮੈਨੂੰ ਕਾਲ ਕਰ ਰਿਹਾ, ਉਹ ਵੀ ਰਿਸਪੋਂਸੀਬਲੀ ਕਰਕੇ ਕਰ ਰਿਹਾ ਅਤੇ ਜਿੱਥੇ ਕਰ ਰਿਹਾ, ਉਹ ਇਹ ਸੋਚ ਕੇ ਕਰ ਰਿਹਾ ਕਿ ਇਸੇ ਲੈਵਲ 'ਤੇ ਐਸਕੇਲੇਟ ਕਰਨ ਵਾਲੀ ਗੱਲ ਹੈ ਤਾਂ ਉਸ ਨੂੰ ਐਸਕੇਲੇਟ ਕੀਤਾ ਜਾਏਗਾ।
ਇੱਕ ਹੋਰ ਰਿਕੁਐਸਟ ਸੀਗੀ ਮੇਰੀ ਸਰ, ਅਸੀਂ ਨਾ ਇਨਕਰੋਚਮੈਂਟਸ ਕਾਫੀ ਦਿਖਾਈਆਂ ਨੇ, ਚਲੋ ਬਾਕੀ ਤੇ it's all natural, ਉਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ, ਬਟ ਇਨਕਰੋਚਮੈਂਟ ਜਿਹੜੀ ਦਿਖਾਉਣ ਦੇ ਬਾਵਜੂਦ ਜੋ ਲੈਂਡ ਡਿਪਾਰਟਮੈਂਟ ਹੈ, ਲੈਂਡ ਡਿਪਾਰਟਮੈਂਟ ਵੱਲੋਂ ਅਸੀਂ ਐਕਸ਼ਨ ਐਕਸਪੈਕਟ ਕਰਦੇ ਸੀਗੇ, ਲੇਕਿਨ ਐਕਸਪੈਕਟ ਜੋ ਕਰ ਰਹੇ ਹਾਂ ਅਸੀਂ ਹੋ ਨਹੀਂ ਰਿਹਾ। ਸੀਨੀਅਰ ਆਫੀਸਰਸ ਹੈਗੇ ਆ, they don't listen ਔਰ ਐਕਸ਼ਨ ਵੀ ਕੋਈ ਨਹੀਂ ਹੁੰਦਾ ਪਿਆ। ਰਿਪੀਟਡਲੀ ਕਾਲਸ ਵੀ ਅਸੀਂ ਕਰਦੇ ਹਾਂ, ਮਿਲਦੇ ਵੀ ਹਾਂ, but
I, I think I have already I have already uh, conveyed my views on this to you.
senior officers ਨਹੀਂ ਕਰ ਪਾ ਰਹੇ। ਹਾਂਜੀ, I got it. That's what we waiting for fifteen days now.
ਠੀਕ ਹੈ ਜੀ, ਕਿ ਜਿਹੜੇ ਇਸ ਤਰ੍ਹਾਂ ਦੇ ਇਸ਼ੂਜ਼ ਹੈਗੇ ਨੇ, ਤੁਸੀਂ ਤੁਹਾਡਾ ਕੰਮ ਉਹਨਾਂ ਨੂੰ ਰੇਜ਼ ਕਰਨਾ, being the media, you are the fourth estate, fourth pillar of democracy. ਤੁਸੀਂ ਉਸ ਨੂੰ ਰੇਜ਼ ਕਰੋ and we will action will be taken wherever it is required.